ਮੇਰੀ ਗੱਲ ਸੁਣ, ਪੈਨ ਕਾਰਡ ਪਹੁੰਚ ਗਿਆ ਤੇਰੇ ਘਰੇ?
ਪਹੁੰਚ ਗਿਆ।
ਉੱਤੇ ਕੀ ਲਿਖਿਆ ਹੈ?
ਤੇ ਸ਼ਾਮ ਸਿੰਘ Virka.
ਆਹ ਦੇਖੋ, ਆਹ ਦੇਖੋ, ਬੰਬੇ ਦੀ ਟੀਮ ਆ ਸੀ, ਚੋਰ ਜਿਹਾ। ਇਹ ਇਹ ਬਾਹਰ ਕੱਢੋ ਪੰਜਾਬ ਤੋਂ ਇਹਨੂੰ, ਇਹ ਗੰਦ ਆ ਜੀ ਇਹ ਪੰਜਾਬ 'ਚ। ਹਾਂਜੀ, ਸਵਾਗਤ ਹੈ ਮਿੱਤਰੋ ਸਾਡੇ ਅੱਠ ਹੋਰ ਨਵੇਂ ਬਲੌਗ ਦੇ ਵਿੱਚ। ਸ਼ਾਨਦਾਰ ਭਾਈ ਹੁਣੀ ਵੀ ਖੜੇ ਆ ਇੱਥੇ, ਬੱਲਾ ਵੀ ਖੜਾ ਆ। ਹੈਲੋ ਕਰ ਓਏ, ਹੈਲੋ ਕਰ, ਤੂੰ ਵੀ ਕਰ, ਸਤਿ ਸ੍ਰੀ ਅਕਾਲ। ਚੱਲ ਫੇਰ ਗੇੜੀ ਮਾਰ ਕੇ ਆਈਏ।
ਚੱਲਦੇ ਆ।
ਚੱਲ ਚੱਲ, ਗੇੜੀ ਮਾਰਨ ਜਾਣੀ ਆ, ਚੱਲ ਗੇੜੀ ਮਾਰਨ ਚੱਲਦੇ ਆ ਮਿੱਤਰੋ। ਹਾਰ ਹੋਇਆ, ਜੈਕਟਾਂ ਜੂਟਾਂ ਪਾ ਕੇ ਰੱਖੀ ਦੀਆਂ, ਠੰਡ ਲੱਗੀ ਜਾਊ। ਜੱਫਾ ਤਾਂ ਨਹੀਂ ਲਾਉਣਾ ਫੇਰ ਅੱਜ ਕਾਪੀ ਨੂੰ? ਹਾਂਜੀ, ਗੇੜੀ ਗੂੜੀ ਮਾਰਿਆ ਆ ਤੇ ਬੈਠੇ ਆ ਇੱਥੇ ਬੱਲੇ ਕੋਲ, ਚਾਰ ਕੁ ਗੱਲਾਂ ਕਰਦੇ, ਇਹਨੂੰ ਸਮਝਾਉਣੇ, ਨਿਆਣਾ ਹਜੇ ਸਮਝਣਾ ਹੈ ਨਹੀਂ, ਮੈਨੂੰ ਵੀ ਪਕੜ ਦੇਣਾ, ਲੱਛਣ ਮਾੜੇ ਲੱਗਦੇ ਆ ਅੱਜ ਕੱਲ੍ਹ ਇਹਦੇ। ਬਾਕੀ ਸ਼ਾਨ ਸ਼ਾਨ ਇੱਧਰ ਹੈ ਸਾਡੇ, ਇਹ ਸਮਝਾਉਂਦੇ ਸਾਨੂੰ ਸਾਰਾ ਕੁਛ। ਬਾਕੀ ਇੱਧਰ ਕਾਲੂ ਕਿੱਦਾਂ ਏ ਹਟਿਆ ਯਾਰ? ਆ ਪੁਰਾਣੇ ਮੈਚ ਦੇਖਦੇ ਰਹਿੰਦੇ, ਪੁਰਾਣੇ ਮੈਚ ਦੇਖਦੇ ਕਮਲੇ ਹੋ ਜਾਣਾ ਇਹਨਾਂ ਨੇ। ਐਵੇਂ ਜੋ ਹੋ ਗਿਆ ਹੁਣ ਹੋ ਗਿਆ ਨਾ, ਅਗਲੀ ਵਾਰੀ ਪੰਜਾਬ ਦੀ ਵੀ ਆਊਗੀ, ਟੈਨਸ਼ਨ ਕਾਹਤੋਂ ਲੈਂਦੇ। ਆਹ ਮੈਚ ਮਿੱਤਰੋ ਬਹੁਤ ਜੈਸੇ ਨੇ, ਅਸੀਂ ਬਾਰ ਬਾਰ ਦੇਖਦੇ ਹੁੰਦੇ ਆ। ਬੰਬੇ ਵਾਲੇ ਹਰਾਏ ਸੀ, ਬੰਬੇ ਵਾਲੇ। ਆ ਬੰਬੇ ਦੀ ਟੀਮ ਆ ਸੀ, ਚੋਰ ਜਿਹਾ। ਇਹ ਇਹ ਬਾਹਰ ਕੱਢੋ ਪੰਜਾਬ ਤੋਂ ਇਹਨੂੰ, ਇਹ ਗੰਦ ਆ ਜੀ ਇਹ ਪੰਜਾਬ 'ਚ। ਪੰਜਾਬ 'ਚ ਰਹਿ ਕੇ ਪੰਜਾਬ ਦੇ ਖਿਲਾਫ ਖੇਲਦੇ ਜੀ ਇਹ। ਹੈਂ, ਜਿੱਤ ਗਈ ਆ, ਫੜ ਲਓ ਹੁਣ। ਹਾਂਜੀ, ਆਹ ਲੜੀ ਜਾਂਦੇ ਜੀ। ਆਹ ਆਹ ਦੇਖੋ, ਆਹ ਦੇਖੋ, ਰੋਲੀ ਮਾਰ। ਆਰਡਰ ਲਾਉਣ ਲੱਗੇ ਆ ਬੱਲੇ ਹੁਣੀ। ਚੱਲ ਆ ਆਰਡਰ।
ਗਰਮ ਤਾਂ ਹੋ ਲੈਣ ਤੇਲ।
ਅੱਛਾ, ਗਰਮ ਹੋਣਾ। ਇਹ ਚਿਕਨ ਆ, ਇਹ ਚਿਕਨ ਹੁਣ ਆਪਾਂ ਇੱਧਰ ਸਾਈਡ ਤੇ ਰੱਖਿਆ। ਮਨੀ ਹੁਣੀ
ਉਹ ਐਤਵਾਰ ਆ ਅੱਜ।
ਉਹਨਾਂ ਨੇ ਉਹਨਾਂ ਨੇ ਖਾਣਾ, ਆਪਾਂ ਥੋੜੀ ਖਾਣਾ ਹੈ। ਆਪਾਂ ਨਹੀਂ ਖਾਈਦਾ ਐਤਵਾਰ ਨੂੰ ਚਿਕਨ ਵਗੈਰਾ।
ਦੇਖੀ ਹੋ ਗਿਆ ਉਹ, ਦੇਖੀ
ਹਜੇ ਕਿੱਥੇ ਹੋਇਆ? ਚੱਕ ਭਰਾਵਾ, ਠੰਡਾ ਹੈ ਤੇਲ ਵਾਲੇ ਮਾਰਨਾ ਜਦੋਂ ਹੋ ਗਿਆ ਉਦੋਂ ਚੂਸਾ ਹੀ ਆ ਤੂੰ ਵੀ।
ਠੰਡੀ ਆ ਨਾ ਹਲੇ।
ਆਰਡਰ ਲਾਇਆ ਕਿਸੇ ਦਾ, ਦੇਣ ਚਲੀਏ।
ਹੋਰ ਹੋਰ
ਚਲੋ ਬੱਲੇ ਤੇ ਖੜੀ ਆ, ਆਰਡਰ ਦੇ ਕੇ ਆਇਆ।
ਓਏ ਨਹੀਂ ਨਹੀਂ,
ਓਏ ਨਹੀਂ ਨਹੀਂ ਕੀ ਮੈਂ ਜਾਣਾ ਆਰਡਰ ਦੇਣ। ਦੁਕਾਨ ਤੇ ਖੜੇ ਆ, ਆਰਡਰ ਦੇ ਆਏ ਸੀਗੇ ਮਿੱਤਰੋ, ਤੇ ਸ਼ਹਿਰ ਨੂੰ ਜਾਣਾ ਹੈ। ਭਾਜੀ ਫੋਨ ਵੀ ਨਹੀਂ ਚੱਕਦਾ ਆ, ਚੱਕ ਲਿਆ ਹੁਣ, ਕਹਿੰਦਾ ਆਉਣਾ ਵਾ। ਦੇਖਦੇ ਹਾਂ ਹੁਣ ਕਿੱਦਾਂ ਹੁੰਦੀ। ਕੀ ਕਹਿੰਦਾ ਭਾਜੀ?
ਮੈਨੂੰ ਪਤਾ ਤਾਂ ਲੱਗੇ ਤੈਨੂੰ ਗਾਲ ਵਰਦੀ ਆ।
ਉਹ ਤਾਂ ਚੱਲ ਕੋਈ ਨਹੀਂ
ਸਾਲਾ ਮੂਹਰੇ ਮੈਨੂੰ ਕਹਿਣ ਲੱਗਾ ਵੀ ਸਾਲਾ ਤੇਰਾ ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਕੰਮ ਕੀਤਾ। ਕਿਤੇ ਵੀ
ਕੋਈ, ਮੈਂ ਤੈਨੂੰ ਕਿਹਾ ਚੱਲ ਕੱਲ ਨੂੰ ਚੱਲੀਏ, ਕਿੱਥੇ ਜਾਣਾ ਯਾਰ?
ਚੱਲ ਚੱਲ ਪਾਸਪੋਰਟ ਸਾਲਿਆ, ਪਹਿਲਾਂ ਆਧਾਰ ਕਾਰਡ ਦਾ ਠੀਕ ਕਰਾ ਲਾ ਆਪਣਾ।
ਕੀ ਰਹਿ ਕੀ ਰਹਿ ਗਈ ਆ? ਪਾਸਪੋਰਟ ਰਹਿ ਗਿਆ ਆਪਣਾ ਕੱਲਾ। ਆਧਾਰ ਕਾਰਡ ਕਰਾ ਤਾਂ ਲਿਆਈ ਉਦੋਂ।
ਕੀ ਕਰਾ ਲਿਆ? ਲਵਾ ਲਿਆ ਮਗਰ ਬਿਰਕ, ਆਪਣੀ ਫੋਟੋ ਹੀ ਬਦਲਾਈ ਤਾਂ
ਥੋੜਾ ਵਨ ਐਕਸ ਬਣਾਈ ਜਾਂਦਾ। ਇਹਦੀ ਵਨ ਐਕਸ
ਉਹ ਤਾਂ ਦੱਸ ਦਿੰਦਾ ਬਿਰਕ ਲਵਾਉਣਾ ਪਿੱਛੇ
ਹਾਂ, ਉਹ ਸੱਟ ਆ।
ਫਾਈਵ।
ਤਾਂ ਭੈਣ ਚੋ।
ਕੋਈ ਦੋਵੇ ਨਾ ਮੈਂ ਸਮਾਜ ਦੇ।
ਸਾਲਾ ਦਿਮਾਗ ਤੇਰੇ 'ਚ ਕੀ ਆ?
ਮੇਰਾ ਕੰਮੇ ਨਹੀਂ ਕੀਤਾ ਮੈਂ ਮੈਂ ਆ ਗਿਆ ਫੋਟੋ ਕਰਾ ਕੇ।
ਤੇਰੀ ਗੱਲ ਸੁਣ, ਪੈਨ ਕਾਰਡ ਪਹੁੰਚ ਗਿਆ ਤੇਰੇ ਘਰੇ?
ਪਹੁੰਚ ਗਿਆ।
ਉੱਤੇ ਕੀ ਲਿਖਿਆ ਆ?
ਤੇ ਸ਼ਰਨਜੀਤ ਸਿੰਘ Virka.
ਫੇ ਆਧਾਰ ਕਾਰਡ ਤੇ ਕੀ ਲਿਖਿਆ?
ਸ਼ਰਨਜੀਤ ਸਿੰਘ।
ਤੇ ਫੇਰ ਹੁਣ ਕੀ ਕਰਾਉਂਗਾ ਤੂੰ?
ਚੱਲ
ਕੀ ਕਰਾਉਣਾ ਮੈਂ ਦੱਸ ਹੁਣ?
ਚੱਲ ਕ- ਕਰਾ ਲੈਨੇ ਆ।
ਚੱਲ ਕੀ? ਫੇ ਫੇ ਕਹਿਣਾ ਫੇ ਕਹਿੰਦਾ ਵੀ ਮੇਰੀ ਬੇਇੱਜ਼ਤੀ ਕਰਦਾ।
ਨਹੀਂ, ਚੱਲ ਕਰਾ ਲੈਨੇ ਕੋਈ ਗੱਲ ਨਹੀਂ। ਨਹੀਂ, ਕਰਾਉਣਾ ਕਰਾਉਣਾ।
ਤੇ ਸਾਲਿਆ ਤੂੰ ਬੇਇੱਜ਼ਤੀ ਵਾਲੇ ਕੰਮ ਕਰਦਾ।
ਮਣੀ ਚੱਲ ਯਾਰ, ਬੰਦ ਕਰ ਇੱਕ ਦਿਨ ਯਾਰ।
ਕਿਆ ਕਰੋ ਮਿੱਤਰੋ, ਸਾਢੇ ਨੌ ਹੋ ਗਏ ਅੱਜ, ਤਾਂ ਸ਼ਹਿਰ ਨੂੰ ਚੱਲੇ ਆ। ਲੇਟ ਹੋ ਗਏ ਸੀਗੇ, ਪਰ ਫੇਰ ਵੀ ਸ਼ਹਿਰ ਗੇੜਾ ਮਾਰਨਾ ਹੀ ਮਾਰਨਾ ਆ। ਚਲੋ ਹਾਂ, ਪਿੰਡ ਹੀ ਆ ਹਜੇ ਤਾਂ, ਚੱਲੇ ਹੀ ਆ ਬਸ ਸ਼ਹਿਰ ਨੂੰ। ਅੱਜ ਕਹਿੰਦੇ ਬਾਜ਼ਾਰ ਵਿੱਚ ਬੱਸਾਂ ਚੱਲਦੀਆਂ ਪਈਆਂ, ਬਾਜ਼ਾਰ ਨਹੀਂ ਅੱਧਾ ਰੋਡ ਆ ਇਹ, ਬੱਸ ਚੱਲਦੀ ਤਾਂ ਮੈਂ ਪਹਿਲੀ ਵਾਰੀ ਬੱਸ ਦੇਖੀ ਆ। ਬਾਕੀ ਚੈੱਕ ਕਰੋ ਇੱਧਰ। ਪਿੰਡ ਆ ਗਿਆ ਸੀ ਮਿੱਤਰੋ, ਤੇ ਆਹ ਖੜੀ ਆਪਣੀ ਐਕਟਿਵਾ, ਇਹਨੂੰ ਕਰਦੇ ਆ ਅੰਦਰ ਤੇ ਆਪਾਂ ਵੀ ਚੱਲਦੇ ਹਾਂ ਘਰ ਨੂੰ। ਹਨੇਰਾ ਹੋ ਗਿਆ, ਮੰਮੀ ਨੇ ਗਾਲਾਂ ਕੱਢਣੀਆਂ, ਅੱਜ ਲੇਟ ਹੋ ਗਿਆ ਆਪਾਂ ਵੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ। ਚੰਗਾ ਜੀ, ਬਾਏ।